ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਉਹ ਸ਼ਾਲ ਦਿਖਾ ਜਿਹੜਾ ਮੈਂ ਦੇਖਿਆ।
वही दिखाएगा।
ਦਿਖਾ ਤਾਂ ਦੇ ਲਾਣੇਦਾਰ ਨੂੰ।
ਆ ਹੈ।
ਇਹਨੇ ਤੇਰਾ ਕਿੰਨਾ ਕਿਹਾ ਤਾ? 4000?
4000।
ਅੱਜ ਦੇਖਦੇ ਆ ਨਾ ਵੀ ਮੰਨ ਜਾਂਗੇ ਜੇ ਅੱਜ ਸੌਦਾ ਹੋ ਗਿਆ।
जब तुसी सौदा करेगा, वीडियो बनाता है, बनाओ वीडियो।
4000 ਤੇ ਕਹਿੰਦਾ ਲੈ।
5000 ਕਹਿੰਦਾ।
ਭਾਈ ਆਪਾਂ
सारे का, तीनों का।
ਕੀ ਕੀ ਹੈ 5000 ਚ, ਦਿਖਾਇਓ।
एक एक कोटी है।
ਇਹ ਵਾਲਾ ਸ਼ਾਲ, ਇੱਕ ਹਰਸ਼ ਦੀ ਕੋਟੀ।
ਮੈਂ ਸਾਰਿਆਂ ਨੂੰ ਕਹਿਣੀ ਆ, ਦੱਸਿਓ ਭਾਈ ਕਿੰਨੇ ਮਹਿੰਗੇ ਨੇ ਕਿ ਸਸਤੇ ਨੇ।
ਇੱਕ ਹਰਸ਼ ਦੀ ਕੋਟੀ।
ਇੱਕ ਉਹ ਕੋਟੀ ਹੈ।
ਇੱਕ ਆ ਤੁਹਾਡੀ ਕੋਟੀ।
ਇੱਕ ਉਹ ਕੋਟੀ ਹੈ, ਇੱਕ ਸ਼ਾਲ ਹੈਗਾ 5000 ਦਾ।
हाँ।
ਹਰੇਕ ਸਾਲ ਸੌਦਾ ਲੈਂਦੇ ਆ।
हाँ।
ਇਹ ਤੋਂ, ਭਾਈ ਤੋਂ।
हर एक साल लेते हैं ना, ਤਾਂ करके ये रेट लगाया।
सही सही बता।
सही बताया, ये शाल का रेट सही बताया, जमा सही। ये वो शाल नहीं, तीन पीस मेरे पास ज़्यादा।
ਆ ਸੰਧੂ ਸਾਹਿਬ ਤਾਂ ਊਈਂ ਵੱਧ ਦੇ ਦਿੰਦੇ ਨੇ ਪੈਸੇ। ਇਹਨਾਂ ਨੂੰ ਤਾਂ ਆਉਂਦਾ ਨਹੀਂ ਰੇਟ ਰੂਟ ਕਰਨਾ, ਇਹ ਤਾਂ ਤਾਂ ਵੀ ਵੱਧ ਦੇ ਦਿੰਦੇ ਨੇ।
हाँ, ਵੱਧ दे दे।
ਹਾਂ।
शाल दे, श्रीनगर का शाल है।
ਸ਼੍ਰੀਨਗਰ ਦਾ?
और कसम से श्रीनगर का।
ਮੈਨੂੰ ਤਾਂ ਧੂਰੀ ਵਾਲਾ ਹੀ ਦੇ ਦੀਂ ਬਸ।
धूरी वाला नहीं है साढ़े को।
ਸ਼੍ਰੀਨਗਰ ਦੇ ਤਾਂ ਮੈਨੂੰ ਲੋੜ ਨਹੀਂ।
शाल दे, शाल बोल रहा है।
ਸ਼ਾਲ ਤਾਂ ਘੈਂਟ ਹੈ।
शाल बोल रहा है, ऐसे गल नहीं।
ਕਲਰ ਥੋੜਾ ਜਿਹਾ ਉਹ ਨਹੀਂ ਹੈਗਾ।
100 ਦੇ ਪੈਸੇ ਨੇ ਆ ਕਿੰਨਾ ਲੈ ਆ, ਇਹਦਾ ਕੀ ਆ?
ਆਹ ਤਾਂ ਸੇਲਾਂ ਜੀ ਵਾਲੀ ਹੈ।
ये सेला वाला है।
ਆਹ ਤਾਂ ਕੋਈ ਇੰਨਾ ਮਹਿੰਗਾ ਨਹੀਂ ਹੈਗਾ ਪ੍ਰੋਜੈਕਟ।
ਚੱਲ ਮੈਂ ਕਿਹਾ ਰੋਜ਼ ਟਿਊਸ਼ਨ ਤੇ ਜਾਂਦਾ ਪਾ ਲਿਆ ਕਰੂ ਹਰਸ਼ ਹੁਣ ਤਾਂ।
ਦੇਖ ਲਿਆ ਪਾ ਕੇ ਤੁਸੀਂ?
हाँ।
ਦੇਖ ਲਈ, ਬਾਹਾਂ ਨੀਵੀਆਂ ਨੇ ਥੋੜੀਆਂ ਜਿਹੀਆਂ।
वहाँ पूरा है।
ਫਿਰ ਨੀਵੀਂ ਤਾਂ ਬੁਰੀ ਲੱਗੂਗੀ।
उतना नीਵੀਂ नहीं है।
ਬਾਂਹ ਤਾਂ ਮੈਂ ਕੱਟ ਦੂੰਗੀ।
ਲੈ।
कट नहीं जाएगा, मुड़ जाएगा।
ਤਰਪਾਈ ਕਰ ਲਾਂਗੇ ਮਾੜੀ ਜਿਹੀ ਮੋੜ ਕੇ।
ਤਰਪਾਈ करेगा।
ਚਲੋ ਹੁਣ ਸੌਦਾ ਬਣਾਓ।
बना सौदा।
ਜਿੱਦੇ ਅਸੀਂ ਬਾਹਰੋਂ ਆਇਆ ਕਰਾਂਗੇ, ਉਹਦੇ ਪੰਜ ਦਾ ਭਾਵੇਂ ਸੀ ਲੈ ਲਿਆ ਕਰੀਂ।
बाहर आया करेगा, ये बोलने में बात है फिर।
ਹੈਂ?
फिर जब ज़्यादा पैसा आएगा।
ਬੋਲਣੇ ਦੀ ਬਾਤ ਹੈ ਪਹਿਲਾਂ। ਪਹਿਲਾਂ ਦੇਖ, ਹਰੇਕ ਸਾਲ ਲੈਣੀ ਆ।
सही गल है ना? हाँ?
ਸਹੀ ਗੱਲ ਆ।
जब ज़्यादा पैसा आएगा ना, फिर ज़्यादा टाइट हो जाएगा।
ਕੰਜੂਸ ਹੋ ਜਾਂਗੇ ਫਿਰ।
हाँ, कंजूस हो जाएंगे।
ਹਜੇ ਤਾਂ ਘਰ ਦਾ ਕੰਮ ਚੱਲਦਾ, ਹਜੇ ਟਾਈਟ ਹੋਏ ਪਏ ਆ।
कोट है।
ਚਲ ਕੋਟ ਦੇਖ ਲਓ।
ਬਣਾਉਂਦਾ ਨਹੀਂ ਯਾਰ।
चारों का बनाएगा फिर सौदा।
चारों का क्या बनाएंगे?
वो देख कोट।
ਅੱਜ ਮੈਨੂੰ ਲੱਗਦਾ ਆਪਣੇ ਨਾਲ ਉਹ ਕੰਮ ਹੋਊ।
देख कोट।
ਜਿਹੜਾ ਲਾਟਰੀ ਭਰਨ ਵਾਲਿਆਂ ਨਾਲ ਹੁੰਦਾ।
लाटरी भरने वाला कोट है पूरा। केसर तो नहीं लेना, फिर यूट्यूब पे डाल।
ਕਿਹੜਾ ਕੇਸਰ ਹੈ? ਕੇਸਰ ਕਿਹੜਾ?
केसर है, केसर।
ਕੇਸਰ।
ਕੋਟ ਵੀ ਨਹੀਂ ਪਸੰਦ ਹੈਗਾ ਮੈਨੂੰ।
कोट पसंद है।
ਕਲਰ ਨਹੀਂ ਵਧੀਆ, ਇੱਕੋ ਕਲਰ।
एक ही कलर, वो कब ब्लैक तो हर चीज़ के साथ चलता है।
ਆਹ ਤਾਂ ਅੱਜ ਮੈਂ ਵੀਡੀਓ ਦੇਖੀ ਤੀ ਦਿੱਲੀ, 2-200 ਦੇ ਪਏ ਨੇ ਆਹ।
ये वीडियो वीडियो में कुछ भी दिखाते हैं।
2-200 ਦੇ ਲਾਉਂਦੇ ਨੇ, ਇਹ ਕਿਹੜਾ?
और ये 1300 ਦਾ।
1300।
ਆਹਾ।
ਅੱਧੇ ਕਮਾ ਲੈ, ਲੇਖਾ ਦੇਣਾ ਪਊਗਾ ਹਾਂ ਜਾ ਕੇ ਧਰਮਰਾਜ ਕੋਲੇ।
ਸਾਰੇ ਕੱਪੜਿਆਂ ਦੇ ਪੈਸੇ ਆਪਾਂ ਚਾਰ ਆਈਟਮਾਂ 'ਚ ਬਣਾਉਣਾ ਚਾਹੁੰਦਾ ਇਹ ਚਾਰਾਂ 'ਚ, ਕੋਟ 'ਚ।
10,000 ਦੀ ਕਾਪੀ ਹੁਣ ਸੋਤੋਂ ਲੈ ਕੇ ਜਾਊ ਸੰਧੂ ਜੀ।
ਸ਼ਾਲ 'ਚ।
फतेह कुछ केसर।
ਕੇਸਰ।
बना वीडियो, कश्मीरी केसर है।
ਕਸ਼ਮੀਰੀ ਕੇਸਰ ਜੀ। ਕਿੰਨੇ ਦੀ ਹੈ ਇਹ ਡੱਬੀ?
आठ, ये डिब्बी 800 की। एक तोला है, आ साला जीत है।
ਅੱਛਾ, ਇਹ ਤਾਂ ਫੀਮ ਜੀ ਲੱਗਦੀ ਹੈ ਮੈਨੂੰ।
साला जीत है भी साला जीत है पत्थर साला जीत।
ਹੈਂ? ਦੇਖਾਂ। ਸਾਲਾਜੀਤ ਮੈਂ ਤਾਂ ਸੁਣਿਆ ਵੀ ਨਹੀਂ ਕਦੇ।
तूने नाम ही नहीं सुना।
ਕਾਹਦੇ ਵਾਸਤੇ ਹੁੰਦਾ ਇਹ?
ये ताकत वास्ते होता है, गोड़ों में दर्द।
ਤਾਕਤ ਵਾਸਤੇ। ਕੇਸਰ ਤਾਂ ਚੱਲ ਦੇਖੇ, ਕੇਸਰ ਤਾਂ ਜਮੀ ਮਾੜਾ ਜਿਹਾ ਲੈ।
ये 10 ग्राम है इसमें। ये पता कितने का महंगा होता है।
ਅਸਲੀ ਇਹ ਅਖਰੋਟ ਖਰੋਟ ਨਹੀਂ ਹੈਗੇ?
अखरोट नहीं, अखरोट नहीं।
ਹੈ? ਨਾਲ ਸਾਰਾ ਕੁਝ ਸੇਲ ਕਰਦਾ ਬਾਈ।
नाल एक काजू है।
ਇਹ ਕੀ ਹੈ?
काजू।
ਕਾਜੂ। ਇਹ ਵੀ ਉੱਧਰ ਲੈਣੇ ਕਿ ਸਾਡੇ ਹੀ ਨੇ ਇੰਡੀਆ ਵਾਲੇ?
इधर ये उधर का है।
ਆਹ ਫੀਮ ਲੱਗਦੀ ਆ ਜਮੀ ਚੱਕ।
ਹਾਂ, ਮੈਂ ਤਾਂ ਆਪ ਆਖਿਆ ਮੈਂ ਫੀਮ ਲਾ ਦੀ।
<laughs> हाँ, ये लगती है।
ਇੱਥੇ ਕਿਸੇ ਨੂੰ ਹੇਰਾ ਫੇਰੀ ਕਰਕੇ ਹੋਰ ਨਾ ਇੱਥੇ ਕੇਸ ਕੂਸ ਪਵਾ ਲਈ ਤੂੰ।
बेचूंगा। <laughs> नहीं, केस नहीं हुआ।
ਪਿੰਡਾਂ ਦੇ ਲੋਕ ਵੀ ਭੈੜੇ ਨੇ।
ਹੂੰ।
ਇਹ ਕਾਹਦੇ ਨਾਲ ਖਾਧਾ ਜਾਂਦਾ ਫਿਰ?
ਦੁੱਧ ਨਾਲ ਖਾਂਦਾ।
ਕੇਸਰ।
ਨਾ, ਕੇਸਰ ਤਾਂ ਦੁੱਧ 'ਚ ਪੈਂਦਾ ਹੈ।
थोड़ी।
ਕੇਸਰ ਬਾਰੇ ਤਾਂ ਮੈਨੂੰ ਪਤਾ ਹੈ, ਉਹ ਇੱਕ ਹੋਰ ਹੈ ਕੋਈ ਸ਼ਿਲਾਜੀਤ, ਜਿਹੜਾ ਕੈਪਟਨ ਖਾਂਦਾ ਹੁੰਦਾ ਸੀ।
जो कैप्टन खाता है, हाँ।
ਕੈਪਟਨ ਖਾਂਦਾ ਸੀ।
ਕੈਪਟਨ ਦੀ ਫੋਟੋ ਲਾ ਦੇ ਉੱਤੇ, ਵਿਕ ਜਾਊਗਾ।
ਇਹ ਤਕੜੇ ਲੋਕ ਖਾ ਸਕਦੇ ਨੇ, ਸਾਡੇ ਵਰਗੇ ਗਰੀਬ ਕਿੱਥੇ ਖਾ ਲੈਣਗੇ।
आप गरीब है, इतना बड़ी कोठी है, पता गरीब है। क्या कमाल, अगर पहले बोलेगा तो चलेगा, आज नहीं
ਇਹਦੇ ਕੋਲ ਨੱਤ ਕਰ ਦਿੰਦਾ।
ਮੇਰੀ ਕੋਠੀ ਦੇਖ ਦੇਖ ਇਹ ਰੇਟ ਵਧਾਈ ਜਾਂਦਾ।
चलेगा। ठीक है,
ਖਬਰ ਇਹਦਾ ਤਾਂ ਕਰਜ਼ਾ ਦੇਣਾ ਹਜੇ ਤਾਂ ਕਾਗਜ਼ਾਂ 'ਚ ਫਿਰਦਾ ਹੈ।
बस है।
ਹੂੰ।
पहले बोलेगा चलेगा, अब कोठी है, अब नहीं बोलना चाहिए, अब नहीं चलेगा।
ਆਪ ਨਹੀਂ ਚਲੇਗਾ।
ਇਹ ਤੇ ਖਬਰ ਕਿੰਨੀਆਂ ਕੁ ਲਿਮਟਾਂ ਘੁੰਮਦੀਆਂ ਫਿਰਦੀਆਂ ਨੇ।
ਕੁਛ ਵੀ ਹੈਗਾ, ਕੋਠੀ ਤੋਂ ਪਾ ਲਿਆ ਨਾ।
ਜੱਟਾਂ ਦੇ ਪੱਲੇ ਕੁਛ ਵੀ ਨਹੀਂ ਹੁੰਦਾ ਹੈਗਾ।
सबका है हाल है, बुरा हाल सबों का है।
ਇੱਕ ਜੱਟਾਂ ਦੇ ਘਰ ਘਰ ਦੀਂਦੇ ਹੁੰਦੇ ਨੇ ਬਸ, ਪੱਲੇ ਪੁੱਲੇ ਨਹੀਂ ਹੁੰਦਾ ਕੁਛ।
लोई ले लो।
ਲੋਈ ਤਾਂ ਹੈਗੀ ਬਾਹਲੀ ਵਧੀਆ ਲੋਈ।
ਲੋਈਆਂ ਤਾਂ ਤਿੰਨ ਚਾਰ ਪਈਆਂ
ये बहुत ये दिया कि डबल वाली लोई है।
ਤਿੰਨ ਚਾਰ ਲੋਈਆਂ ਪਈਆਂ ਨੇ, ਬਾਹਲੀਆਂ ਵਧੀਆ ਨੇ।
ਨੇ ਸਾਡੇ।
ਤੇ ਤੂੰ ਲੈਤੀ? ਮੈਂ ਕਿਹਾ ਤੂੰ ਨਹੀਂ ਲੈਤੀ ਲੋਈ ਇੱਕ ਆਪਾਂ ਕਹਿੰਦੇ ਜੀ ਹਾਂ।
ਸਕਿੰਨ ਜੀ ਲੈਤੀ ਤੇ ਤੂੰ।
ठीक है।
ਚਿੱਟੀ ਲੋਈ ਇਹਨਾਂ ਕੋਲੇ ਹੈ, ਕਰੀਮ ਲੋਈ ਇਹਨਾਂ ਕੋਲੇ ਹੈ, ਕਾਲੀ ਲੋਈ ਇਹਨਾਂ ਕੋਲੇ ਹੈ,
अरे क्या मैं में से जाता हूँ, ना देता है।
ਸਕਿੰਨ ਜੀ ਲੋਈ ਇਹਨਾਂ ਕੋਲੇ।
ये नहीं है, ले लो वो तीन का बनाओ रेट। चल शाल तो महंगा लगता है कोठी
ਚੱਲ ਰੇਟ ਅੱਜ ਲਾਈਵ ਹੀ ਬਣੂ, ਦੱਸ ਦੇ ਹੁਣ।
हाँ हाँ
ਸੌਲ ਕੋਟੀ ਸੌ ਆਹ ਤਿੰਨ ਆਈਟਮਾਂ ਹੋ ਗਈਆਂ।
हाँ हाँ, ये ले
2000 ਰੁਪਏ ਦੇ ਦੇਣਾ।
ਹਾਏ, 2000, ਪਹਿਲੀ 2000 ਕਹਿਤਾ, ਉਹ ਵੀ ਖੁਸ਼ ਹੋ ਗਿਆ।
यार। ओए ओए, 2000। मैं कुछ
ਇੱਕ ਚੀਜ਼ ਕੁਛ ਨੂੰ ਅੱਜ ਕੋਈ ਟਾਈਮ ਹੁੰਦਾ, ਲੈ ਲੈ ਵੀ ਜੇ ਲੈਣਾ।
ਰਹਿਣ ਦੇ, 2000 ਨਹੀਂ।
ਨਾ, ਦੋ ਤਾਂ ਮੈਂ ਦੇ ਦੂੰਗਾ।
दो का नहीं।
16,000 ਦਾ ਹੋ ਗਿਆ ਕੱਲਾ।
ਚੱਲ ਕੁਛ ਹੋ ਗਿਆ ਤੇ ਅੱਜ ਇਹਨੂੰ ਖੁਸ਼ ਕਰਕੇ ਤੋਰ ਦੂੰ।
अल्लाह ना नहीं।
ਚੱਲ ਫਿਰ ਤੇਰੀ ਮਰਜ਼ੀ ਹੈ ਭਰਾਵਾ।
2000 ਕਹਿਤਾ ਜੀ, ਦੇਖੋ ਤਿੰਨ ਚੀਜ਼ਾਂ ਦਾ।
1420,
ਹੁਣ ਅਸੀਂ ਬੰਦ ਕਰਦੇ ਹਾਂ ਕੈਮਰਾ, ਫਿਰ ਦੇਖਦੇ ਹਾਂ।
ਕੈਮਰਾ ਹੁਣ ਬੰਦ ਕਰ।
ਕੈਮਰਾ ਬੰਦ ਕਰਕੇ ਫਿਰ ਕਈ ਵਾਰੀ ਪਰਦਾ ਵੀ ਰੱਖਣਾ ਪੈਂਦਾ ਹੈ ਨਾ।
ਬਣਾ ਬਣਾ ਯੂਟਿਊਬ
ਚਾਹ ਚੂ ਹੋਰ ਪੀਣੀ ਹੈ, ਹੋਰ ਪੀ ਲੈ।
बस चाय कटे की पी लिया।
ਰੋਟੀ ਖਾਣੀ ਹੈ, ਰੋਟੀ ਖਾ ਲਓ।
बस रोटी खा लो। धन्यवाद।
ਚਾਹ ਕਿਵੇਂ ਲੱਗੀ ਤੀ?
बढ़िया, बहुत बढ़िया चाय।
ਮਿੱਠਾ ਤੇਜ਼ ਤੀ ਥੋੜਾ ਜਿਹਾ ਨਾ।
मीठा अच्छा था।
ਨਾ ਦੁੱਧ ਚ ਪੱਤੀ ਪਾ ਕੇ ਲਿਆ, ਪਾਣੀ ਨੀ ਪਾਇਆ।
ਸੌ ਬਹੁਤ ਸੋਹਣੇ ਨੇ ਪਰ ਤੇਰੇ ਸਾਰੀ ਵੈਰਾਈਟੀ ਸੋਹਣੀ ਹੈ।
रेट नहीं लगाते आप, 5000 में 2000 में।
ਪੱਕਾ ਮੁੱਲ ਲਾਤਾ ਅੱਜ ਪੱਕਾ।
ਠੀਕ ਹੈ। ਆਹ ਲੈ ਲਈਆਂ ਜੀ ਤਿੰਨੇ ਚੀਜ਼ਾਂ, ਦਿਖਾਉਣੀ ਹੈ ਮੈਂ ਸਮਾਰ ਕੇ ਤੁਹਾਨੂੰ। ਆਹ ਇੱਕ ਕੋਟੀ ਲੈ ਲਈ, ਬਹੁਤ ਵਧੀਆ ਗਰਮ ਕੋਟੀ ਹੈ। ਆਹ ਕੋਟੀ ਹਰਸ ਵਾਸਤੇ ਲੈ ਲਈ ਤੇ ਇੱਕ ਆਹ ਸੌਲ ਲੈ ਲਿਆ।
2500 का शाल।
ਕਿੰਨੇ ਦਾ?
2500 का शाल है।
2500 ਦਾ ਸੌਲ ਲਾਤਾ, 3500 ਕਹਿੰਦੇ ਤੇਗੇ, 3500 ਕਹਿੰਦਾ ਤੇ 2500 ਲਾਤਾ। ਠੀਕ ਹੈ। ਕੋਟੀ ਕਿੰਨੇ ਦੀ ਹੈ?
कोटी 1300 का लगाया ना, 800 का।
800 ਦੀ ਕੋਟੀ ਲਾਤੀ, 1300 ਦਾ, 1300 ਦੀ ਕਿਹਾ ਤੀ।
ਅੱਜ ਇਹਨੂੰ ਵੀ ਪਤਾ ਸੀਗਾ ਵੀ ਜੀਰੀ ਜੂਰੀ ਅੱਜ।
ਤੇ ਆਹ ਪਤਾ ਨਹੀਂ 800 ਦੀ ਲਾਈ ਹੈ।
800।
ਲਿਓ ਜੀ, ਕਰੋ ਪੇਮੈਂਟ।
ਪੇਮੈਂਟ ਕਰਦੇ ਆ। ਫਰਾਜ ਖਾਨ, ਗੱਲ ਸੁਣ ਲੈ ਇੱਕ। ਜੇ ਮੰਨ ਲਾ ਵੀ ਆਹ ਆਪਣੇ ਮੁੰਡੇ ਦੇ ਕਲਰ ਨਾ ਪਸੰਦ ਆਇਆ ਨਾ, ਕਲਰ ਚੇਂਜ ਕਰ ਲਈ ਤੂੰ ਜਦੋਂ ਆਵੇਂਗਾ ਇੱਧਰ ਲੰਘ ਜਾ।
फिर बदलूंगा, चेंज अगले सोमवार आऊँगा, अगले सोमवार हफ्ते के बाद में आता हूँ, आपको पता ही है, हफ्ते के बाद सारे पढ़ने जाना है।
ਸਾਰੇ ਪਿੰਡਾਂ ਜਾਂਦੇ ਵਾਲੇ ਦਾਲੇ। ਭਾਈ ਕਹਿੰਦਾ ਚਾਹੇ ਉਧਾਰ ਕਰ ਲਓ, ਪਰ ਆਪਾਂ ਕਰਦੇ ਨਹੀਂ ਹੈਗੇ ਕਿਉਂਕਿ ਇਹ ਵੀ ਹਨਾ
ਉਧਰ
हाँ।
ਵਿਚਾਰੇ ਆਪਦੇ ਉਹਦੇ ਵਾਸਤੇ ਫਿਰਦੇ ਨੇ। ਵੈਸੇ ਤਾਂ ਹਫ਼ਤੇ ਬਾਅਦ ਆਉਂਦੇ ਹੀ ਆਉਂਦਾ ਇਹ ਵੀਰਾ ਸਾਡੇ।
हफ्ते बाद तो मैं पक्का ही आता है, तुम्हें पता है। दो
100 ਫਿਰ ਲੈ ਲਈ ਲੰਘ।
ਆਹ ਸਮਾਨ ਲੈਤਾ ਆਪਾਂ ਨੇ।
कोई सौ कमाना है।
ਨਹੀਂ
ਚਾਹੇ 100 ਛੱਡ ਦੇ ਹੁਣ,
ਨਹੀਂ, ਤੈਨੂੰ 100 ਦੇ ਲੈਣਾ, 50 50 ਦੇ ਉੱਪਰ।
सौ का इतना नहीं कमाया होता है।
100 ਦੇ ਦੇ ਦੋ ਆਹ ਜਿਹੜਾ ਹੁਣ ਦਿੱਤਾ।
ਹਾਂ, ਲੈ ਮੈਂ 100 ਦੇ ਦਿੰਦਾ।
50-50 ਦੀ ਫਿਰ ਦੁਕਾਨ ਤੇ ਲੋੜ ਪੈ ਜੇ ਖੁੱਲਿਆਂ ਦੀ।
हाँ, दुकान सही गल है।
ਇਹ ਦੁਕਾਨ 'ਚ ਹੀ ਧਰੇ ਹੋਣੇ ਚੰਗਾ 50 50 ਦੇ। ਲੈ ਅੱਜ ਸਾਰੇ ਫੀਸਾਂ ਫੂਸਾਂ ਭਰਿਆ ਮੁੰਡੇ ਦਾ, ਸਾਰੇ ਖਾਲੀ ਹੋ ਗਿਆ ਬਟੂ।
<laughs> यही काम है, काम यही।
ਚੱਲ ਨਹੀਂ ਮੈਨੂੰ ਦੇਣੇ ਪੈਂਦੇ, ਹੁਣ ਲਾਣੇਦਾਰ ਆਪੀ ਦਊ।
हाँ। आज तुम्हारा मकसद ठीक था, लानेदार करे था, इसने अपने जेब से दे दिया, काम मिल गया।
ਹਾਂ, ਤਾਂ ਮਿਲ ਗਿਆ, ਨਹੀਂ ਫਿਰ ਮੈਨੂੰ ਕੋਈ ਪੈਸਾ ਨਹੀਂ ਦਿੰਦੇ ਹੈਗੇ।
अब मैंने बोला आप प्यार से चाय भी बनाई, ये बोला चलो आज ले लो आप चाय, बोला आज मेरा मूड है।
ਹਾਂ, ਇਹਨਾਂ ਨੂੰ ਮੈਂ ਲੈ ਕੇ ਦਿੰਨੀ ਆ ਨਹੀਂ ਹਰੇਕ ਵਾਰੀ ਚੀਜ਼ਾਂ, ਅੱਜ ਇਹਨਾਂ ਨੇ ਮੈਨੂੰ ਲੈ ਕੇ ਦਿੱਤੀ ਹੈ।
मैंने पता है।
ਅੱਜ ਸਵੇਰ
हाँ
ਕਦੇ ਮੈਂ ਇਹਨਾਂ ਨੂੰ ਲੋਈ ਲੈ ਦਿੰਨੀ ਆ,
40-45 ਹਜ਼ਾਰ ਤਾਂ ਮੁੰਡੇ ਦਾ ਭਰਿਆ।
हाँ।
ਪਹਿਲਾਂ ਬੈਂਕ 'ਚ ਭਰਨੇ ਦੇ ਥੋੜੇ ਜਿਹੇ।
हाँ।
ਚੱਲ ਤੈਨੂੰ ਵਾਧਾ ਕਰਨਾ ਮੈਂ ਤੇਰਾ ਦੂਰ ਤੇ।
ਫਿਰ ਜੀਰੀ ਦੇ ਵੱਟੇ ਵੀ ਬਹੁਤ ਨੇ।
ਜੀਰੀ ਵਾਲੇ ਬਸ ਹੁਣ ਸਾਰੇ ਬਸ ਨਿਬੜ ਗਏ ਕੰਮ ਅੱਜ ਆਪਣੇ ਸਾਰੇ।
अच्छा, जीरे का कितना पैसा है फिर?
ਬਸ ਚੱਲੀ ਜਾਂਦਾ ਕੰਮ ਵਧੀਆ ਮਹਾਰਾਜ ਦੀ ਕਿਰਪਾ।
6-7 लाख आया।
<laughs>
हाँ।
10 ਲੱਖ।
6-7 ਲੱਖ ਦਾ।
10 लाख ऊपर ऊपर आ गया।
ਐਡੇ ਕਿੱਥੇ ਅਸੀਂ?
ਛੋਟੇ ਛੋਟੇ ਜ਼ਿਮੀਦਾਰ ਹਾਂ।
नाम बड़ा है,
ਛੋਟਾ ਹੈ।
ਚੱਲ ਬੜੇ ਹੀ ਰੱਖੇ ਪਰਮਾਤਮਾ ਹਨਾ।
बड़ा ही है। खुश होना चाहिए, खुशी होना चाहिए घर में चाहिए, वो तो बड़ा थोड़ा पैसा घर में खुश होना चाहिए, सुख शांत होना चाहिए, सबसे अच्छा वही है।
हाँ, खुशी होना चाहिए, चाहे थोड़ा पैसा है, थोड़े पैसे में खुशी होनी चाहिए। ਸਾਰੀ ਚੀਜ਼ ਐ ਵੀ ਪੈਸੇ ਨਾਲ ਹੀ ਨਿਕਲਦੀ ਹੈਗੀ, ਖੁਸ਼ੀ ਆ ਜਿਹੜੀ ਉਹ ਬਹੁਤ ਵੱਡੀ ਚੀਜ਼ ਆ।
पैसा देख, पैसा हाथ में आज मेरे अभी तुम्हारे पास, अब मेरे पास, शाम को किसी और के पास, बस खुशी खुशी करेगा।
ਹਾਂ, ਕਿਸੇ ਹੋਰ ਪਾਸ। ਪਰਿਵਾਰ ਦੇ ਵਿੱਚ ਯਾਰ ਪਤਾ ਕੀ, ਜੇ ਖੁਸ਼ੀ ਆ, ਹੱਸਦੇ ਖੇਡਦੇ ਆ, ਫਿਰ ਤਾਂ ਥੋੜਾ ਪੈਸਾ ਵੀ ਜ਼ਿਆਦਾ ਲੱਗਦਾ ਹੈ।
हाँ, हंसने खेले बस वही ज़िंदगी ज़्यादा लगता है।
ਵਿੱਚ ਲੋਕਾਂ ਕੋਲ ਇਤਨਾ ਪੈਸਾ ਹੈ ਪਰ ਉਹ ਦੁਖੀ ਹਨ, ਦੁੱਖ ਹੋਤਾ ਹੈ।
उनके पास दुख होता है, उसके पास कुछ नहीं। किसी के पास, जिसके पास पैसा बहुत ज़्यादा है उसके पास बच्चा नहीं होता है, वो बोलता अब क्या कर रहा।
ਹਾਂ, ਇੱਕ ਮਹਾਰਾਜ ਸੱਚੇ ਪਾਤਸ਼ਾਹ ਚੰਗੇ,
सही बात है, किसी के पास बच्चे होते हैं बेचारे के पास पैसे नहीं होते।
ਪਤਾ ਕੀ ਆ, ਚੰਗੇ ਥਾਵੇਂ ਪੈਸਾ ਲੱਗੇ ਚਾਹੇ ਵੱਧ ਲੱਗ ਜੇ, ਉਹ ਵੀ ਨਹੀਂ ਦੁਖਦਾ।
दुख नहीं मतलब दुख होता है, दुख होता है।
ਜਿਹੜਾ ਮਾੜਾ ਥਾਵੇਂ ਪੈਸਾ ਲੱਗਦਾ ਉਹਦਾ ਦੁੱਖ ਵੀ ਹੁੰਦਾ ਬਹੁਤ ਜ਼ਿਆਦਾ।
सही।
ਦੁੱਖ ਹੁੰਦਾ।
ਜਦੋਂ ਵੀ ਕਿਸੇ ਚੀਜ਼ ਦੀ ਲੋੜ ਹੈ, ਚਾਹ ਦੀ, ਰੋਟੀ ਦੀ, ਹਾਕ ਮਾਰ ਕੇ, ਹਾਂ, ਹਾਕ ਮਾਰ ਕੇ ਕੋਈ ਨਹੀਂ ਖਾ ਜਿਆ ਕਰੋ।
अच्छा चलो, और मैंने पता अपना घर है, मैं आज थोड़ी आया, आज पहली बार थोड़ा, आज 20 साल हो गया, चिट्टी दाढ़ी भी हो गई।
ਜਦੋਂ ਉਰੇ ਆਉਣਾ ਨਾ ਤੂੰ ਚਾਹ ਪੀ ਜਾ ਕਰ ਚੰਗਾ, ਆਪਣਾ ਘਰ ਆਏ ਜਮਾ ਬਸ ਐਂ।
चल चंगा, अगले सोमवार में पक्का इधर चाय पीऊंगा और उधर रोटी भी आई खाऊंगा।
ਹਾਂ, ਨਾਲੇ ਕੋਟੀ ਦਾ ਕਲਰ ਕੁਲਰ ਦੇਖ ਲਾਂਗੇ, ਐ ਨਹੀਂ ਪਤਾ ਕਦੀ ਹੋਰ ਲੈ ਲਈਏ।
कलर और कोई आइटम आएगा वो मैंने पता है,
ਨਹੀਂ, ਐ ਨਹੀਂ ਪਤਾ ਕੋਈ ਚੀਜ਼ ਲਈ ਲਈ ਹੋਰ ਇੱਕ ਅੱਧੀ।
ਜੇ ਆ ਗਏ ਫਿਰ ਅਸੀਂ ਛੱਡਦੇ ਨਹੀਂ ਹੈਗੇ।
ਹਾਂ ਠੀਕ ਹੈ, ਤਰਾਮਾ ਮੈਂ ਤਰਾਮਾ ਲੈ ਚੱਕ ਲੇਗਾ, ਚੱਕ ਲੇਗਾ।
मैंने पता है कुछ और आइटम। क्या?